ਚ ਗੱਤਾ ਹੁੰਦਾ, ਉਹ 1 ਘੰਟੇ ਦੇ ਵਿੱਚ ਭਿੱਜ ਜਾਂਦੀ ਹੈ।
ਅੱਛਾ, ਮਤਲਬ ਹੋਈ ਪਿਓਰ ਤੇ ਉਹਨੂੰ ਘੱਟੋ ਘੱਟ ਵੀ ਆਪਾਂ ਲਾ ਲਈਏ ਵੀ 3-4 ਘੰਟੇ ਖੁੱਲੇ।
ਘਾਣੀ ਦੀ ਮਤਲਬ ਇਹਦੇ ਤੇਲ ਵਿੱਚ ਉਵੇਂ ਜਿਵੇਂ ਵੜੇਵਿਆਂ ਚੋਂ ਤੇਲ ਕੱਢਿਆ ਨਹੀਂ ਹੋਇਆ। ਦੁੱਧ ਦਾ ਬਾਈ ਜੀ ਪੂਰਾ ਵਧੀਆ ਫਰਕ ਪੈਂਦਾ ਹੈ। ਹੁਣ ਅੱਜ ਮੇਲੇ ਦੇ ਉੱਤੇ, ਕੋਰੜੇ ਮੇਲੇ ਦੇ ਉੱਤੇ ਇਹ ਸਾਰੀਆਂ ਮੇਰੇ ਕੋਲੋਂ ਪ੍ਰੋਡਕਟ ਲੈ ਕੇ ਬੰਦੇ ਹੁਣ ਤਿਆਰ ਕਰਾ ਰਹੇ ਆ ਜੀ। ਸੰਗਰੀਆ ਮੰਡੀ ਤੋਂ ਤਿਆਰ ਕਰਾ ਰਹੇ ਆ ਜੀ। ਉਹ ਵੜੇਵਿਆਂ ਦੀ ਵੀ ਐਦੂੰ ਵੀ ਚੰਗੀ ਕੁਆਲਿਟੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਰਾਜੂ ਕੋਲੇ ਪਹੁੰਚੇ ਹੋਏ ਆ ਮਿੱਤਰੋ, ਤੇ ਬਾਈ ਰਾਜੂ ਨਾਲ ਨਾ ਅੱਜ ਤੁਹਾਡੀ ਆਪਾਂ ਮੁਲਾਕਾਤ ਕਰਵਾਉਣੀ ਆ। ਤੇ ਵੀਡੀਓ ਨੂੰ ਨਾ ਤੁਸੀਂ ਲਾਸਟ ਤੱਕ ਜਰੂਰ ਦੇਖਿਓ ਤੇ ਇੱਕ ਕਮੈਂਟ ਕਰਕੇ ਬਾਈ ਦਾ ਨਾ ਹੌਸਲਾ ਅਫਜ਼ਾਈ ਜਰੂਰ ਕਰ ਦਿਓ। ਤੇ ਪਹਿਲਾਂ ਤਾਂ ਨਾ ਜੇ ਗੱਲ ਕਰ ਲਈਏ ਬਾਈ ਦੇ ਕੰਮ ਦੀ, ਕੰਮ ਕੀ ਹੈ ਬਾਈ ਦਾ? ਖਲਾਂ ਦਾ ਕੰਮ ਹੈਗਾ। ਤੇ ਆਪਣੀ ਬਾਈ ਨਾਲ ਹੈਗੀ ਮਿੱਤਰੋ ਮਿੱਤਰਤਾ। ਪਿਛਲੇ 6 ਮਹੀਨਿਆਂ ਤੋਂ ਬਾਈ ਨਾਲ ਨਾ ਆਪਣਾ ਜਾਣਾ ਆਉਣਾ ਬਣਿਆ ਹੈਗਾ। ਮੈਂ ਤੁਹਾਨੂੰ ਦੱਸਦਾ ਗੱਲ ਵੀ ਬਾਈ ਨੂੰ ਨਾ ਮੈਂ ਇੱਕ ਵਾਰੀ ਪਹਿਲਾਂ ਕੋਟਲੀ ਪਿੰਡ ਦਾ ਨਾ ਬਾਈ ਲੱਭੇ ਕੋਲ ਵੀਡੀਓ ਬਣਾਈ ਸੀ ਤੇ ਉੱਥੇ ਬਾਈ ਨੇ ਇੱਕ ਮੱਝ ਵੀ ਚੈੱਕ ਕੀਤੀ ਸੀ।
ਹਾਂਜੀ ਬਾਈ ਜੀ।
ਹਨਾ?
ਹਾਂਜੀ ਬਾਈ ਜੀ।
ਤੇ ਉਦੋਂ ਥੋੜੇ ਜੇ ਗੱਲ ਕਰੀਏ 3-4 ਮਹੀਨੇ ਪਹਿਲਾਂ ਦੀ ਸਾਡੀ ਨਾਲ ਮਤਲਬ ਕੀ ਹੈ ਵੀ ਬਾਈ ਨਾਲ ਮੁਲਾਕਾਤ ਜਿਹੜੀ ਹੋਈ ਸੀਗੀ। ਬਾਕੀ ਤੁਹਾਨੂੰ ਪਤਾ ਹੀ ਆ ਆਪਣਾ ਕੰਮ ਜਿਹੜਾ ਹੈਗਾ ਪਸ਼ੂ ਕਿੱਤੇ ਨਾਲ ਜੁੜੇ ਹੋਏ ਆ ਤੇ ਬਾਈ ਵੀ ਆਪ ਵੀ ਡਾਕਟਰ ਹੈਗਾ। ਤੇ ਪਰ ਹੁਣ ਬਾਈ ਨੇ ਨਾ ਕੀ ਕੀਤਾ ਵੀ ਮਹੀਨਾ ਕੁ ਹੋ ਗਿਆ ਇੱਕ ਕੰਮ ਸ਼ੁਰੂ ਕੀਤਾ। ਕੀ ਕੰਮ ਸ਼ੁਰੂ ਕੀਤਾ? ਮੈਂ ਪਹਿਲਾਂ ਹੀ ਦੱਸਿਆ ਵੀ ਖਲਾਂ ਦਾ, ਹਨਾ। ਤੇ ਕਿਹੜੀ ਕਿਹੜੀ ਕਿੱਥੋਂ ਕਿੱਥੋਂ ਬਾਈ ਖਲਾਂ ਲੈ ਕੇ ਆਉਂਦਾ ਹੈਗਾ, ਸਾਰੀ ਜਾਣਕਾਰੀ ਮੈਂ ਨਾ ਤੁਹਾਨੂੰ ਬਾਈ ਰਾਜੂ ਤੋਂ ਲੈ ਕੇ ਦਿੰਨਾ ਹੈਗਾ। ਰਾਜੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ, ਚੜ੍ਹਦੀ ਕਲਾ?
ਜਮਾਂ ਚੜ੍ਹਦੀ ਕਲਾ ਬਾਈ।
ਓਕੇ ਜਮਾਂ?
ਜਮਾਂ ਐਨ ਓਕੇ।
ਰਾਜੂ, ਪਹਿਲਾਂ ਤਾਂ ਜੇ ਗੱਲ ਕਰੀਏ ਆਪਾਂ ਕਿੱਥੇ ਖੜੇ ਆ, ਪਹਿਲਾਂ ਇਸ ਪਿੰਡ ਦਾ ਨਾਂ ਦੱਸ ਦੇ।
ਇਸ ਪਿੰਡ ਦਾ ਨਾਂ ਹੈ ਬਾਈ ਜੀ ਕੋਟਲੀ ਖੁਰਦ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਹਾਂਜੀ ਬਾਈ ਜੀ।
ਅੱਛਾ ਰਾਜੂ, ਪਿਛਲਾ ਪਿੰਡ ਕਿਹੜਾ ਤੇਰਾ?
ਕਾਲਿਆਂ ਵਾਲੀ ਮੰਡੀ ਹੈ ਬਾਈ ਜੀ।
ਕਾਲਿਆਂ ਵਾਲੀ।
ਹਾਂਜੀ।
ਇੱਥੇ ਇਸ ਪਿੰਡ ਪੰਜਾਬ ਦੇ ਵਿੱਚ ਆ ਕੇ ਰਹਿਣ ਲੱਗਿਆ?
ਹਾਂਜੀ।
ਕਿੰਨੇ ਸਾਲ ਹੋ ਗਏ?
ਇੱਥੇ ਬਾਈ ਜੀ 6 ਸਾਲ ਹੋ ਗਏ ਪੂਰੇ ਮੈਨੂੰ ਇੱਥੇ ਰਹਿੰਦੇ ਨੂੰ ਜੀ।
ਇੱਥੇ ਰਹਿੰਦੇ ਨੂੰ।
ਹਾਂਜੀ ਬਾਈ ਜੀ।
ਠੀਕ ਆ। ਤੇ ਲੋ ਵੀ ਇੱਥੇ ਬਾਈ ਨੂੰ ਨਾ ਰਹਿੰਦੇ ਨੂੰ ਇਸ ਪਿੰਡ ਦੇ ਵਿੱਚ 6 ਸਾਲ ਹੋ ਗਏ। ਵੀਡੀਓ ਬਣਾ ਕੇ ਦਿਖਾਉਣ ਦਾ ਇੱਕੋ ਇੱਕ ਮਤਲਬ ਹੈ ਕਿ ਭਾਈ ਚੰਗੀ ਚੀਜ਼ ਹੈ ਜਿਹੜੀ ਹਨਾ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਪਤਾ ਲੱਗ ਜੇ ਵੀ ਭਾਈ ਕੋਟਲੀ ਵਾਲਾ ਰਾਜੂ ਜਿਹੜਾ ਹੈਗਾ ਫੀਡਾਂ ਦਾ ਕੰਮ ਕਰਦਾ, ਖਲਾਂ ਦਾ ਕੰਮ ਕਰਦਾ। ਖਲਾਂ ਦੀ ਆਪਾਂ ਪਹਿਲਾਂ ਜਾਣਕਾਰੀ ਲੈਂਦੇ ਆ ਵੀ ਖਲਾਂ ਕਿੱਥੋਂ ਲੈ ਕੇ ਆਉਂਦਾ ਬਾਈ। ਬਾਈ ਜੇ ਗੱਲ ਕਰ ਲਈਏ, ਖਲਾਂ ਆਪਣੇ ਕੋਲ ਸਾਰੀਆਂ ਮਿਲ ਜਾਂਦੀਆਂ?
ਹਾਂਜੀ ਬਾਈ।
ਵੜੇਵਿਆਂ ਦੀ ਖਲ ਦੱਸ ਪਹਿਲਾਂ ਮੈਨੂੰ, ਤੂੰ ਕਿੱਥੋਂ ਲੈ ਕੇ ਆਉਂਦਾ?
ਵੜੇਵਿਆਂ ਦੀ ਖਲ ਬਾਈ ਜੀ ਜਿਹੜੀ ਆਪਣੇ ਕੋਲੇ ਮੌਕੇ ਤੇ ਮੌਜੂਦ ਹੈ, ਇਹ ਕਾਲਿਆਂ ਵਾਲੀ ਤੋਂ ਆਪਾਂ ਤਿਆਰ ਕਰਾਈ ਹੈ, ਖੁਦ ਦੇ ਵੜੇਵੇਂ ਲੈ ਕੇ ਤਿਆਰ ਕਰਵਾਈ ਹੈ ਬਾਈ ਜੀ।
ਅੱਛਾ, ਆਪਦੇ ਵੜੇਵੇਂ?
ਆਪਦੇ ਵੜੇਵੇਂ ਲੈ ਕੇ ਤਿਆਰ ਕਰਵਾਈ ਹੈ ਬਾਈ ਜੀ।
ਅੱਛਾ, ਆਹ ਜਿਹੜੀ ਹੈਗੀ ਹੈ ਮਿੱਤਰੋ, ਜਿਹੜੀ ਖਲ ਆ ਬਾਈ ਕੋਲੇ ਵੜੇਵਿਆਂ ਦੀ, ਆਪਦੇ ਵੜੇਵੇਂ ਮਤਲਬ ਲੈਤੇ ਫੇਰ ਇਹ ਤਿਆਰ ਕਰਵਾਈ ਆ। ਇਹਦਾ ਮੈਨੂੰ ਚੰਗੀ ਮਾੜੀ ਦਾ ਕਿਵੇਂ ਪਤਾ ਲੱਗਦਾ, ਪਹਿਲਾਂ ਮੈਨੂੰ ਐਂ ਦੱਸ।
ਇਹਦਾ ਚੰਗੀ ਮਾੜੀ ਦਾ ਬਾਈ ਜੀ ਐਂ ਪਤਾ ਲੱਗਦਾ, ਜਿਹੜੀ ਮੰਨ ਕੇ ਚੱਲ, ਪਹਿਲੀ ਗੱਲ ਤਾਂ ਇਹ ਕੱਚੀ ਘਾਣੀ ਦੀ ਹੈ।
ਅੱਛਾ।
ਕੱਚੀ ਘਾਣੀ ਦੀ ਮਤਲਬ ਇਹਦੇ ਤੇਲ ਵਿੱਚ ਉਵੇਂ ਜਿਵੇਂ ਵੜੇਵਿਆਂ ਚੋਂ ਤੇਲ ਕੱਢਿਆ ਨਹੀਂ ਹੋਇਆ।
ਅੱਛਾ।
ਹਾਂਜੀ, ਨਹੀਂ, ਕੁਛ ਖਲਾਂ ਬਣਾਉਂਦੇ ਆ, ਵੜੇਵੇਂ ਪੀਸ ਕੇ ਤੇਲ ਅੱਡ ਕੱਢ ਦਿੰਦੇ ਆ ਤੇ ਉਹਦੀ ਮਗਰੋਂ ਖਲ ਬਣਾ ਦਿੰਦੇ ਆ ਜੀ।
ਠੀਕ ਹੈ।
ਉਹ ਨਹੀਂ, ਇਹਦੇ ਵਿੱਚ ਹੀ ਤੇਲ ਹੈ, ਤਾਂ ਹੀ ਉਹਨੂੰ ਕੱਚੀ ਘਾਣੀ ਦੀ ਖਲ ਬੋਲਦੇ ਆ ਬਾਈ ਜੀ।
ਕੱਚੀ ਘਾਣੀ ਦੀ।
ਦੂਜੀ ਗੱਲ ਇਹ ਹੈ ਬਾਈ ਜੀ, ਜਿਹੜੀ ਇਹਦੀ ਅਸਲ ਪਛਾਣ ਇਹ ਹੈ ਵੀ ਮੰਨ ਕੇ ਚੱਲੋ ਜਿਹੜੀ ਅਸਲ ਖਲ ਹੈ ਉਹ 5-6 ਘੰਟੇ ਚ ਭਿੱਜਦੀ ਹੈ ਤੇ ਜਿਹੜੀ ਮੰਨ ਕੇ ਚਲੋ ਜਿਹਦੇ ਵਿੱਚ ਗੱਤਾ ਹੁੰਦਾ, ਉਹ 1 ਘੰਟੇ ਦੇ ਵਿੱਚ ਭਿੱਜ ਜਾਂਦੀ ਹੈ।
ਭਿੱਜਦੀ ਹੈ। ਅੱਛਾ, ਮਤਲਬ ਜੇ ਆਪਣੇ ਕੋਲੇ ਮਤਲਬ ਵੀ ਮਾੜੀ ਖਲ ਆ ਗਈ ਨਾ ਮਿੱਤਰੋ, ਮੈਂ ਤੁਹਾਨੂੰ ਦੱਸਾਂ ਗੱਲ, ਇਹ ਨਵੀਂ ਗੱਲ ਆਪਾਂ ਨੂੰ ਪਤਾ ਲੱਗ ਗਈ, ਜਿਹੜੀ ਤੇ ਵਿੱਚ ਗੱਤਾ ਹੋਇਆ ਉਹ ਤਾਂ 1 ਘੰਟੇ ਦੇ ਵਿੱਚ ਭਿੱਜ ਜੂਗੀ, ਜਿਹੜੀ ਮਤਲਬ ਹੋਈ ਪਿਓਰ ਤੇ ਉਹਨੂੰ ਘੱਟੋ ਘੱਟ ਵੀ ਆਪਾਂ ਲਾ ਲਈਏ ਵੀ 3-4 ਘੰਟੇ ਖੁੱਲੇ ਲੱਗਦੇ ਆ ਭਿੱਜਣ ਦੇ ਵਿੱਚ।
ਹਾਂਜੀ ਬਾਈ ਜੀ, ਇਹਦੀ ਹਾਂਜੀ ਭਿੱਜਣ ਦੇ ਵਿੱਚ। ਹਾਂਜੀ ਬਾਈ ਜੀ।
ਠੀਕ ਆ, ਇਹ ਤਾਂ ਹੋ ਗਈ ਇਹਦੀ ਮਤਲਬ ਵੀ ਆਪਾਂ ਜੇ ਕੋਈ ਨਵਾਂ ਬੰਦਾ ਵੀ ਜਾਂਦਾ ਖਲ ਕਿਹੇ ਜੀ ਕਿਵੇਂ ਹੈ ਹਨਾ, ਉਹ ਉਹਨੂੰ ਪਤਾ ਲੱਗਣ ਲੱਗ ਜੂਗਾ।
ਹਾਂਜੀ ਬਾਈ ਜੀ, ਇਹ ਬਾਈ ਜੀ ਇਸ ਏਰੀਏ 'ਚ ਐਡਾ ਨਾ ਮੰਨ ਕੇ ਚਲੋ ਖਲ ਵਧੀਆ ਮਿਲ ਨਹੀਂ ਰਹੀ ਸੀ ਤੇ ਮੈਂ ਖਲ ਦਿੱਤੀ ਬੰਦੇ ਨੂੰ, ਉਹ ਬੰਦਾ ਮੈਨੂੰ ਆਂਹਦਾ ਇਹ ਤਾਂ ਯਾਰ ਭਿੱਜਦੀ ਨਹੀਂ ਬਾਈ। ਮੈਂ ਕਿਹਾ ਬਾਈ ਜੀ ਇਹ 6 ਘੰਟੇ ਲਊਗੀ ਘੱਟੋ ਘੱਟ ਭਿੱਜਣ ਤੇ।
ਅੱਛਾ
ਹਾਂਜੀ ਬਾਈ ਜੀ, 5-6 ਘੰਟਿਆਂ ਦੇ ਵਿੱਚ ਅਸਲ ਖਲ ਭਿੱਜਦੀ ਹੈ ਜੀ।
ਠੀਕ ਹੈ।
ਹਾਂਜੀ ਬਾਈ ਜੀ,
ਤੇ ਇਹਦੇ ਨਾਲ ਦੁੱਧ ਦਾ ਮਤਲਬ ਪੂਰਾ ਫਰਕ
ਦੁੱਧ ਦਾ ਬਾਈ ਜੀ ਪੂਰਾ ਵਧੀਆ ਫਰਕ ਪੈਂਦਾ। ਹੁਣ ਅੱਜ ਮੇਲੇ ਦੇ ਉੱਤੇ, ਕੋਰੜੇ ਮੇਲੇ ਦੇ ਉੱਤੇ ਇਹ ਸਾਰੀਆਂ ਮੇਰੇ ਕੋਲੋਂ ਪ੍ਰੋਡਕਟ ਲੈ ਕੇ ਬੰਦੇ ਦੋ ਮੱਝਾਂ ਲੈ ਕੇ ਜਾ ਰਹੇ ਹੈ ਕੋਟਲੀ ਖੁਰਦ ਦੇ ਬੰਦੇ। ਹਾਂਜੀ, ਐਸੇ ਪਿੰਡ ਦੇ ਦੋ ਮੱਝਾਂ ਜਾ ਰਹੀਆਂ।
ਆ ਇਸੇ ਪਿੰਡ ਦੇ? ਅੱਛਾ, ਲੋ ਵੀ ਜਿਹੜੀ ਬਾਈ ਕਹਿੰਦਾ ਵੀ ਮੇਲਿਆਂ ਦੇ ਵਿੱਚ ਇਸ ਪਿੰਡੋਂ ਮੱਝਾਂ ਜਾਣਗੀਆਂ ਦੋ, ਤੇ ਇਹੀ ਖਲ ਪੈਂਦੀ ਆ ਉਹਨਾਂ ਮੱਝਾਂ ਨੂੰ, ਇਹੀ ਖਲ ਖਾ ਕੇ ਉਹ ਉੱਥੇ ਨਾ ਦੁੱਧ ਦੇਣਗੀਆਂ, ਤੇ ਦੁੱਧ ਉਹ ਦੇਖਾਂਗੇ ਆਪਾਂ ਵੀ ਕਿੰਨਾ ਕਿੰਨਾ ਦਿੰਦੀ ਆ, ਉਹ ਤਾਂ ਬਾਅਦ ਦੀ ਗੱਲ ਆ, ਪਰ ਪੂਰਾ ਭਰੋਸਾ ਤੇਰੇ ਤੇ।
ਹਾਂਜੀ ਬਾਈ ਜੀ, ਜਮਾ ਪੂਰਾ ਭਰੋਸਾ ਮੰਨ ਕੇ ਚਲੋ ਵਧੀਆ ਆਪਣੇ ਕੋਲੇ ਟੌਪ ਤੋਂ ਟੌਪ ਸਪਲੀਮੈਂਟ ਹੈ।
ਠੀਕ ਹੈ,
ਉਹਨਾਂ ਬੰਦਿਆਂ ਆਪਣੀ ਦੇਖ ਰੇਖ 'ਚ ਹੀ ਉਹ ਦੋਵੇਂ ਮੱਝਾਂ ਜਾ ਰਹੀਆਂ।
ਠੀਕ ਹੈ।
ਉਹ ਟੋਟਲ ਸਪਲੀਮੈਂਟ ਆਪਾਂ ਤੋਂ ਚੱਲਿਆ, ਟੋਟਲ ਫੀਡ ਜੋ ਵੀ ਬੜੇਮਾ ਕੱਪਾ ਸਭ ਕੁਝ ਆਪਾਂ ਤੋਂ।
ਮਤਲਬ ਜੇ ਗੱਲ ਕਰੀਏ ਮਿੱਤਰੋ, ਜਿਹੜੇ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਮੇਲਿਆਂ ਦੇ ਵਿੱਚ ਮੱਝਾਂ ਆਉਂਦੀਆਂ ਤੇ ਉਹਦੇ ਨਾਲ ਜਿਹੜੇ ਸੰਜੋਗੀ ਮਿੱਤਰ ਹੁੰਦੇ ਆ, ਜਿਵੇਂ ਇਹ ਬਾਈ ਆ ਗਿਆ, ਉਹਨਾਂ ਦਾ ਮੱਝਾਂ ਲੈ ਕੇ ਜਾਣਗੇ ਜਿਹੜੇ ਵੀਰ ਹਨਾ, ਤੇ ਉਹਨਾਂ ਦਾ ਪੂਰਾ ਸੰਯੋਗ ਕਰ ਰਿਹਾ। ਅੱਛਾ, ਖਲ ਦੀ ਗੱਲ ਕਰ ਲਈਏ, ਜਿਵੇਂ ਆਪਣੇ ਕੋਲੇ ਆਹ ਆ ਗਈ ਖਲ, ਇਹ ਆਹ ਆ ਗਈ ਤੇਰੀ ਸਰੋਂ ਦੀ, ਇਹ ਸਰੋਂ ਦੀ ਖਲ ਤੇ ਫਿਰ ਨਿਸ਼ਾਨੀ ਪਹਿਲਾਂ ਮੈਨੂੰ ਐ ਦੱਸ ਵੀ ਤੇਰੀ ਇਹ ਚੰਗੀ।
ਹਾਂਜੀ ਬਾਈ ਜੀ, ਸਰੋਂ ਦੀ ਖਲ ਹੈ ਬਾਈ ਜੀ ਇਹ। ਸਰੋਂ ਦੀ ਖਲ ਬਾਈ ਜੀ, ਜਿਹੜੀ ਚੋਂ ਤੇਲ ਜਮਾ ਨਿਚੋੜਿਆ ਹੁੰਦਾ ਨਾ, ਉਹ ਟੁੱਟਦੀ ਨਹੀਂ ਹੈ। ਇਹ ਐਂ ਬਿਸਕੁਟਾਂ ਵਾਂਗੂ ਭੁਰੀ ਜਾਂਦੀ ਹੈ, ਉਹ ਐਂ ਕੜਕ ਕੜਕ ਕਰੂਗੀ ਜੀ ਬਾਈ ਜੀ।
ਅੱਛਾ ਹਾਂ ਠੀਕ ਹੈ,
ਇਹ ਦੇਖੋ ਜੀ, ਜਮਾ ਬਿਲਕੁਲ ਨਾਰਮਲ ਖਲ ਹੈ ਜੀ।
ਨਾਰਮਲ ਖਲ ਹੈ।
ਹਾਂਜੀ, ਬਾਕੀ ਸਿਰ ਹਾਂਜੀ,
ਅੱਛਾ, ਤਾਂ ਹੀ ਪਹਿਲਾਂ ਵਾਲੇ ਬੁੜੇ ਕੀ ਕਰਦੇ, ਖਲ ਚੱਕਦੇ ਉਹ ਐਂ ਕਰਕੇ ਦੇਖ ਲੈਂਦੇ ਹਨਾ।
ਬਾਕੀ ਸਿਰੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿਹੜੀ ਦੁਬਾਰੇ ਹੁਣ ਤਿਆਰ ਕਰਾ ਰਹੇ ਹਾਂ ਜੀ, ਸੰਗਰੀਆ ਮੰਡੀ ਤੋਂ ਤਿਆਰ ਕਰਾ ਰਹੇ ਹਾਂ ਜੀ, ਉਹ ਬੜੇਵਿਆਂ ਦੀ ਵੀ ਐਦੋਂ ਵੀ ਚੰਗੀ ਕੁਆਲਿਟੀ ਹੋਊਗੀ ਜੀ ਖਲ ਦੀ।
ਹਾਂ ਅੱਛਾ
ਤੇ ਜਿਹੜੀ ਸਰੋਂ ਦੀ ਖਲ ਹੈ ਜੀ, ਉਹਦੀ 1 ਕੁਇੰਟਲ ਦੇ ਵਿੱਚੋਂ 4 ਕਿਲੋ ਤੇਲ ਦੀ ਜ਼ਿੰਮੇਵਾਰੀ ਹੋਊ ਆਪਣੀ ਜੀ। ਜਿਹੜਾ ਕਿਸਾਨ ਆਪਾਂ ਤੋਂ ਲਿਜਾ ਕੇ ਰੈਗੂਲਰ ਪਾਊਗਾ, ਉਹਦੇ ਪਸ਼ੂਆਂ ਦੇ ਅੱਡ ਹੀ ਦਿਸਣਗੇ ਉਹਨਾਂ ਦੇ ਪਿੰਡੇ ਬਾਈ ਜੀ।
ਅੱਛਾ ਅੱਛਾ, ਮੈਂ ਇੱਕ ਗੱਲ ਦੱਸਦਾ ਤੁਹਾਨੂੰ ਵੀ ਜਿਹੜੀ ਹੁਣ ਖਲ ਤੇ ਜਾਂ ਬੜੇਵਿਆਂ ਦੀ ਖਲ ਤਿਆਰ ਹੋਣੀ ਹੈ ਮਿੱਤਰੋ, ਉਹ ਸੰਗਰੀਏ ਤੋਂ ਬਾਈ ਨਾ ਜਿਹੜਾ ਹੈਗਾ ਕਰਵਾਊਗਾ ਹਨਾ, ਤੇ ਉਧਰਲੇ ਬੜੇਵਾ ਹੋਊਗਾ ਰਾਜਸਥਾਨ ਦਾ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਉਧਰਲੀ ਬੜੇਮਾ ਹੋਊਗਾ ਆਪਣੇ ਨਾਲੋਂ ਥੋੜਾ ਜਿਹਾ, ਉਧਰ ਕੁਆਲਿਟੀ ਚੰਗੀ ਹੈ ਬਾਈ ਜੀ।
ਅੱਛਾ
ਹਾਂ, ਮੇਰੇ ਮਿੱਤਰ ਹੈ ਵਪਾਰੀ, ਉਹਨਾਂ ਨੇ ਮੈਨੂੰ ਕਿਹਾ ਵੀ ਕਹਿੰਦਾ ਤੂੰ ਹੁਣ ਸੰਗਰੀਏ ਤੋਂ ਤਿਆਰ ਕਰਵਾ ਕੇ ਲਿਆ।
ਹਾਂ ਠੀਕ ਹੈ,
ਉਹਨਾਂ ਨੇ ਮੈਨੂੰ ਮਿਲਾਇਆ ਵੀ ਬੰਦਿਆਂ ਨਾਲ, ਕਹਿੰਦਾ ਵੀ ਚੱਲ ਵਧੀਆ, ਚੱਲ ਤੇਰਾ ਕੰਮ ਵਧੀਆ ਚੱਲੇ, ਚੰਗੀ ਕੁਆਲਿਟੀ ਦੇਵੇਂਗਾ ਤਾਂ ਤਾਂਹੀਓ ਕੰਮ ਚੰਗਾ ਚੱਲੂਗਾ।
ਹਾਂ
ਹਾਂਜੀ ਬਾਈ ਜੀ।
ਚੰਗਾ ਚੱਲੂਗਾ। ਮਤਲਬ ਜੇ ਹੁਣ ਆਪਾਂ ਇਹ ਤਾਂ ਹੋ ਗਈ, ਜਿਵੇਂ ਆਪਣੇ ਕੋਲੇ ਆ ਬੜੇਵੇਂ ਹੋ ਗਏ ਜਿਵੇਂ ਹਨਾ, ਬੜੇਵੇਂ ਵੀ ਮਿਲਣਗੇ ਆਪਣੇ ਕੋਲੇ, ਤੇ ਖਲਾਂ ਹੋ ਗਈਆਂ ਦੋਨੇ।
ਹਾਂਜੀ ਬਾਈ ਜੀ, ਬੜੇਵੇਂ ਵੀ ਮਿਲਣਗੇ।
ਚੋਕਰ ਦਾ ਦੱਸ ਮੈਨੂੰ ਕਿ ਕਿਵੇਂ ਕੁਛ ਆ ਇਹ?
ਚੋਕਰ ਬਾਈ ਜੀ, ਇੱਕ ਨੰਬਰ ਚੋਕਰ ਹੈ, ਨਾ ਤਾਂ ਚੋਕਰ ਦੇ ਵਿੱਚ ਆਟਾ ਹੈ, ਨਾ ਕੋਈ ਰੇਤਾ ਹੈ, ਐਨ ਜਮਾ ਫਰੈਸ਼ ਚੋਕਰ ਹੈ।
ਅੱਛਾ।
ਆਪਣੇ ਵਧੀਆ ਮਿੱਲ ਤੋਂ ਚੋਕਰ ਆਉਂਦੀ ਆਪਣੀ ਜੀ।
ਠੀਕ ਹੈ।
ਹਾਂਜੀ।
ਅੱਛਾ, ਇਹ ਵੀ ਹੋ ਗਿਆ। ਫਿਰ ਹੁਣ ਇੱਧਰ ਹੋਰ ਲੱਲਾ ਪੱਲਾ ਰੱਖੀ ਬੈਠਾ, ਮੈਨੂੰ ਐਂ ਦੱਸ ਆਹ ਕਿਵੇਂ ਆ?
ਇਹ ਬਾਈ ਜੀ ਮਿਸ਼ਰੀ ਹੈ।
ਹਾਂ।
ਮੰਨ ਕੇ ਚੱਲ ਪਿੰਡਾਂ ਦੇ ਵਿੱਚ ਨਾ ਜਦੋਂ ਵੀ ਕੋਈ ਮੱਝ ਪਸ਼ੂ ਵਾਲਾ ਮਿਸ਼ਰੀ ਲੈਣ ਆਉਂਦਾ, ਦੁਕਾਨਾਂ ਤੋਂ ਮਿਲਦੀ ਨਹੀਂ, ਅੱਧਾ ਕਿਲੋ ਪਾਈਆ ਮਿਲਦੀ ਹੈ।
ਹਾਂ।
ਆਪਾਂ ਮਿਸ਼ਰੀ ਵੀ ਲਿਆ ਕੇ ਰੱਖੀ ਹੈ, ਮੇਥੇ ਵੀ ਹੈ, ਹਾਲੋਂ ਵੀ ਹੈ, ਗੁੜ ਵੀ ਹੈ, ਤੇਲ ਵੀ ਹੈ, ਸਭ ਕੁਝ ਹੈ।
ਹਾਂ। ਅੱਛਾ। ਠੀਕ ਹੈ।
ਚੋਕਰ, ਚੂਰੀ, ਛਿਲਕਾ ਸਾਰਾ ਕੁਝ ਹੈ। ਮੰਨ ਕੇ ਚਲੋ ਵੀ ਬਾਜ਼ਾਰੂ ਫੀਡਾਂ ਵੀ ਨੇ ਜਿਵੇਂ।
ਮਤਲਬ ਬਾਜ਼ਾਰੂ ਫੀਡਾਂ ਦੀ ਆ ਜਾ, ਮੇਰੀ ਬਾਜ਼ਾਰੂ ਫੀਡਾਂ ਦੀ ਗੱਲ ਕਰ ਲਈਏ।
ਹਾਂਜੀ ਬਾਈ।
ਬਾਜ਼ਾਰੂ ਫੀਡਾਂ ਜਿਹੜੀਆਂ ਤੇਰੀਆਂ ਆਪਣੀਆਂ, ਮਤਲਬ ਜਿਹੜੀਆਂ ਕੰਪਨੀਆਂ ਆਪਾਂ ਇਹ ਕਹਿੰਦੇ ਆ ਵੀ ਚੰਗੀਆਂ ਕੰਪਨੀਆਂ ਹਨਾ, ਉਹ ਕਿਹੜੀਆਂ ਕਿਹੜੀਆਂ ਮਿਲਣਗੀਆਂ ਤੈਨੂੰ ਇੱਥੇ?
ਹਾਂਜੀ ਬਾਈ, ਚੰਗੀ। ਸਭ ਤੋਂ ਪਹਿਲਾਂ ਦੀ ਕਾਰਗਿਲ ਜੀ, ਸੰਜਨਾ, ਟਵਾਣਾ, ਇਹਨਾਂ ਤਿੰਨੇ ਚਾਰਾਂ ਕੰਪਨੀਆਂ ਦੇ ਆਪਣੇ ਕੋਲੇ ਟੋਟਲ ਪ੍ਰੋਡਕਟ ਹੈ ਜੀ, ਸਾਰੇ ਪ੍ਰੋਡਕਟ ਮਿਲਣਗੇ।
ਹਾਂ। ਠੀਕ ਹੈ। ਠੀਕ ਹੈ।
ਬਾਕੀ ਸਿਰੇ ਆਪਣੇ ਕੋਲੇ ਬਾਈ ਜੀ ਮਾਨੇ ਸਪਲੀਮੈਂਟ ਟੋਟਲ ਮਿਲੂਗਾ ਇੱਥੋਂ ਜੀ, ਇੱਕ ਨੰਬਰ ਦਾ ਸਪਲੀਮੈਂਟ, ਟੌਪ ਦੀ ਕੁਆਲਿਟੀ ਮਿਲੂਗੀ ਬਾਈ ਜੀ।
ਠੀਕ ਹੈ। ਠੀਕ ਹੈ।
ਆਪਾਂ ਕੋਈ ਵੀ ਨਕਲੀ ਚੀਜ਼ ਨਹੀਂ ਵੇਚਣੀ। ਮੰਨ ਕੇ ਚਲੋ ਆਪਾਂ ਜਾਇਜ਼ ਰੁਪਈਆਂ ਤੇ ਜਾਇਜ਼ ਕਮਾਈ ਦੇ ਹਿਸਾਬ ਨਾਲ ਚੱਲਣਾ ਹੈ, ਨਾ ਕਿ ਕਿਸੇ ਤੋਂ ਵੱਧ ਲੈਣੇ।
ਵੱਧ ਲੈਣੇ ਆ।
ਹਾਂਜੀ ਬਾਈ ਜੀ।
ਜਿਵੇਂ ਮਿੱਤਰੋ ਮੈਂ ਗੱਲ ਕਰ ਲਾਂ ਵੀ ਪ੍ਰੋਡਕਟ ਦੀ ਗੱਲ ਕਰ ਲਈਏ, ਬਾਈ ਨੇ ਪ੍ਰੋਡਕਟ ਦੀ ਗੱਲ ਕੀਤੀ ਹੈ ਵੀ ਪ੍ਰੋਡਕਟ ਹੁੰਦੇ ਆ ਤੁਹਾਨੂੰ ਪਤਾ ਹੀ ਆ, ਮਤਲਬ ਹਰ ਬਹੁਤ ਪ੍ਰਕਾਰ ਦੇ ਪ੍ਰੋਡਕਟ ਹੁੰਦੇ ਆ ਹਨਾ ਮਾਰਕੀਟ ਦੇ ਵਿੱਚ, ਪਰ ਇਹ ਕੀ ਹੈ ਵੀ ਪ੍ਰੋਡਕਟ ਵਧੀਆ ਤੋਂ ਵਧੀਆ ਕੰਪਨੀ ਵਾਲੇ ਲੈ ਕੇ ਆਊਗਾ ਬਾਈ। ਲੈ ਕੇ ਕੀ ਆਊਗਾ, ਬਾਈ ਕੋਲੇ ਅੰਦਰ ਪਈ ਆ, ਹਨਾ?
ਪਏ ਆ ਬਾਈ ਸਾਰੇ ਅੰਦਰ ਚ। ਹਾਂ
ਠੀਕ ਹੈ ਨਾ। ਤੇ ਲੋ ਵੀ ਇਹ ਵੀਡੀਓ ਬਣਾਉਣ ਦਾ ਮਤਲਬ ਮੇਰਾ ਇਹੀ ਸੀਗਾ ਵੀ ਜਿਹੜੇ ਇਸ ਪਿੰਡ ਦੇ ਨਾਲ, ਜਿਵੇਂ ਮੇਰਾ ਪਿੰਡ ਇੱਥੋਂ ਮਿੱਤਰੋ 10 ਕਿਲੋਮੀਟਰ ਦੀ ਦੂਰੀ ਤੇ ਆ, ਠੀਕ ਆ, 10 ਕਿਲੋਮੀਟਰ ਦੀ ਦੂਰੀ ਤੇ ਮੇਰੇ ਪਿੰਡ ਪਤਾ ਲੱਗ ਜੂਗਾ ਵੀ ਭਾਈ ਰਾਜੂ ਕੋਲੇ ਜਿਹੜਾ ਹੈਗਾ ਮਤਲਬ ਖਲਾਂ ਦਾ ਕੰਮ ਆ ਹਨਾ।
ਹਾਂਜੀ
ਜਿਹੜੇ ਹੋਰ ਨੇੜੇ ਹੋ ਗਿਆ, ਜਿਵੇਂ ਕੁੱਬੇ ਹੋ ਗਿਆ, ਕਮਾਲੂ ਹੋ ਗਿਆ, ਮੌੜ ਮੰਡੀ ਹੋ ਗਿਆ, ਅਕਲਗਾ ਤਲਵੰਡੀ ਹੋ ਗਿਆ, ਬਨਾਲ ਹੋ ਗਿਆ, ਮੂਸਾ ਪਿੰਡ ਹੋ ਗਿਆ ਜਿਵੇਂ ਹਨਾ, ਤੇ ਇਧਰੋਂ ਕੱਲੋ ਕੋਟਲੀ ਹੋਰ ਹੋ ਗਏ ਜਿਵੇਂ
ਇੱਧਰ ਦਲੀਏ ਵਾਲਾ ਹੋ ਗਿਆ ਜੀ, ਜਿਵੇਂ ਮਾਨਾ ਹੋ ਗਿਆ, ਮੰਨ ਕੇ ਚੱਲ ਇੱਧਰ ਕੁੱਬੇ, ਕਮਾਲੂ, ਵੀ ਕਹਿਣ ਦਾ ਮਤਲਬ।
ਹਾਂ ਵੀ ਕਹਿਣ ਦਾ ਮਤਲਬ ਇਹੀ ਹੈ ਨਾ ਰਾਜੂ ਵੀ 15-20 ਕਿਲੋਮੀਟਰ ਦੀ ਰੇਂਜ ਦੇ ਵਿੱਚ ਬਾਈ ਨੂੰ ਪਤਾ ਲੱਗ ਜੇ ਭਾਈ, ਠੀਕ ਹੈ, ਵੀ ਭਾਈ ਹਾਂ ਰਾਜੂ ਕੰਮ ਕਰਦਾ ਖਲਾਂ ਦਾ।
ਹਾਂਜੀ ਹਾਂਜੀ ਬਾਈ,
ਬਾਕੀ ਜਿਹੜੀ ਹੈਗੀ ਆ ਭਾਈ ਉਹ ਜਿਹੜੇ ਸਾਹਮਣੇ ਦੇਖੀ ਜਾਂਦੇ ਆ ਉਹਨਾਂ ਨੂੰ ਕਹਦੇ ਭਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ ਬਾਈ। ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤੁਹਾਨੂੰ ਟੌਪ ਦੀ ਕੁਆਲਿਟੀ ਦੇਵਾਂਗੇ। ਜੇ ਕਿਸੇ ਨੂੰ ਕੋਈ ਸ਼ਿਕਾਇਤ ਲੱਗੀ ਤਾਂ ਆਪਾਂ ਨੂੰ ਜਦੋਂ ਮਰਜ਼ੀ ਆ ਕੇ ਮਿਲ ਲਿਓ।
ਠੀਕ ਹੈ,
ਇੱਕ ਨੰਬਰ ਕੁਆਲਿਟੀ ਦੇਣੀ ਹੈ, ਕਿਉਂਕਿ ਪਸ਼ੂਆਂ ਦਾ ਮੈਨੂੰ ਵੀ ਸ਼ੌਂਕ ਹੈ, ਸ਼ੌਂਕ ਕਰਕੇ ਮੈਂ ਇਹ ਕੰਮ ਕਰਿਆ।
ਠੀਕ ਹੈ,
ਤੇ ਮੰਨ ਕੇ ਚੱਲ ਵੀ ਕਿਸਾਨਾਂ ਨੂੰ ਚੰਗੇ ਤੋਂ ਚੰਗੀ ਮੰਨ ਕੇ ਚੱਲ ਵੀ ਖਲਾਂ ਮਿਲਣ, ਠੀਕ ਹੈ, ਇਸ ਕਰਕੇ ਆਪਾਂ ਇਹ ਕੰਮ ਕਰਿਆ ਬਾਈ।
ਠੀਕ ਹੈ। ਨੰਬਰ ਵੀ ਬੋਲ ਦੇ ਫਿਰ ਹੁਣ।
ਮੇਰਾ ਨੰਬਰ ਹੈ ਬਾਈ ਜੀ 9817128197, ਪਿੰਡ ਮੇਰਾ ਕੋਟਲੀ ਖੁਰਦ।
ਠੀਕ ਆ। ਤੇ ਮਗਰਲਾ ਪਿੰਡ ਵੀ ਆਪਾਂ ਦੱਸ ਹੀ ਦਿੱਤਾ ਬਾਈ ਦਾ, ਕਾਲਿਆਂ ਵਾਲੀ ਆ, ਠੀਕ ਆ। ਕਈ ਵਾਰੀ ਐ ਹੋ ਜਾਂਦਾ ਵੀ ਭਾਈ ਓਏ ਉੱਥੇ ਦਾ ਰਾਜੂ ਖੜਾ ਸੀਗਾ, ਫਲਾਣੇ ਪਿੰਡ ਖੜਾ ਸੀਗਾ, ਇਹਦਾ ਕਾਲਿਆਂ ਵਾਲੀ ਦਾ ਹੈਗਾ ਹਨਾ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਹਾਂਜੀ
ਤੇ ਲੋ ਵੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਇਸ ਭਰਾ ਨੂੰ ਵੱਧ ਤੋਂ ਵੱਧ। ਤੇ ਮੈਂ ਕਹਿੰਦਾ ਵੀ ਕੱਦ 'ਚ ਜ਼ਰੂਰ ਛੋਟਾ, ਠੀਕ ਆ, ਪਰ ਤੁਹਾਨੂੰ ਚੀਜ਼ ਵਧੀਆ ਲੈ ਕੇ ਦੇਊਗਾ।
ਬਾਈ ਜੀ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ।
ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾਵਾਂ ਦਾ, ਜਿਹੜੇ ਭਰਾਵਾਂ ਨੇ ਵੀਡੀਓ ਸ਼ੇਅਰ ਕੀਤੀ ਆ।